ਕਿਉਂਕਿ ਇਹ ਨਾ ਤੂੰ ਹਰ ਭਜਿਓ, ਨਾ ਗੁਰ ਗੁਰ ਜਨ ਸੇਵਿਓ, ਨਾ ਉਪਜਿਓ ਕਛ ਜੀਆਨਾ। ਕਟਹੀ ਮਾਹੇ ਨਿਰੰਜਨ ਤੇਰਾ ਤੈ ਖੋਜਤ ਉਦਿਆਨਾ। ਤੂੰ ਜੰਗਲਾਂ ਦੇ ਵਿੱਚ ਕਿਆ ਲੱਭਦਾ ਫਿਰਦਾ ਹੈ? ਪਰਮਾਤਮਾ ਤਾਂ ਤੇਰੇ ਅੰਦਰ ਵਸ ਰਿਹਾ। ਵਸੀ ਰੱਬ ਹਿਆਲੀਐ, ਜੰਗਲ ਕਿਆ ਢੁੰਡੇ। ਜੰਗਲਾਂ ਦੇ ਵਿੱਚ ਕਿਆ ਢੂੰਡਦਾ ਫਿਰਦਾ ਹੈ? ਬਾਬਾ ਫਰੀਦ ਜੀ ਕਹਿੰਦੇ, ਪਰਮਾਤਮਾ ਤਾਂ ਤੇਰੇ ਅੰਦਰ ਵਾਸਾ ਕਰ ਰਿਹਾ ਹੈ। ਅੱਗੇ ਮਹਾਰਾਜ ਬਚਨ ਕਰਦੇ ਨੇ, ਬਹੁਤ ਜਨਮ ਭਰਮਤ ਹਾਰਿਓ, ਅਸਥਿਰ ਮਤ ਨਹੀਂ ਪਾਈ। ਬਹੁਤ ਜਨਮ, ਕੋਈ ਚੁਰਾਸੀ ਲੱਖ ਜੂਨਾਂ ਭੋਗ ਭੋਗ ਕੇ ਆਈ ਜਾਂਦਾ ਹੈ, ਮਨੁੱਖਾ ਦੇਹ ਫਿਰ ਮਿਲਦੀ ਹੈ, ਫਿਰ ਤੂੰ ਇਹ ਆਪਣਾ ਮਾਇਆ ਦੇ ਪਿੱਛੇ ਹੋਰ ਕਾਮ ਕ੍ਰੋਧ ਲੋਭ ਦੇ ਵਿੱਚ ਫਸਿਆ, ਆਪਣੇ ਜੀਵਨ ਨੂੰ ਅਜਾਇ ਹੀ ਗਵਾ ਦਿੱਤਾ। ਜਿਹੜੀ ਅਸਥਿਰ ਮੱਤ ਸੀ ਪਰਮਾਤਮਾ ਦੀ ਭਗਤੀ ਤਾਂ ਉਹ ਕਰੀ ਹੀ ਨਹੀਂ। ਮਾਨਸ ਦੇਹ, ਅੱਗੇ ਮਹਾਰਾਜ ਆਖਰ ਚ ਫਰਮਾਉਂਦੇ ਨੇ, ਮਾਨਸ ਦੇਹ ਪਾਏ ਪਦ ਹਰ ਭਜ। ਜਿਹੜੀ ਮਾਨਸ ਦੇਹ ਤੈਂ ਪਾਈ ਹੈ ਨਾ, ਉਸ ਪਰਮਾਤਮਾ ਦੀ ਭਗਤੀ ਲਈ ਪਾਈ ਹੈ। ਨਾਨਕ ਬਾਤ ਬਤਾਈ, ਉਸ ਪਰਮਾਤਮਾ ਨੇ ਬਾਤ ਬਤਾਈ ਹੈ ਕਿ ਇਹ ਜਿਹੜੀ ਤੂੰ ਇਹ ਮਨੁੱਖਾ ਦੇਹੀ ਪਾਈ ਹੈ ਨਾ, ਮਾਨੁਖ ਜਨਮ ਦੁਰਲੱਭ ਹੈ ਗੁਰਮੁਖ ਪਾਇਆ। ਇਹ ਤੂੰ ਜਿਹੜਾ ਬਾਬਾ ਪਾਇਆ ਹੈ, ਇਹ ਪਰਮਾਤਮਾ ਦੀ ਭਗਤੀ ਲਈ ਪਾਇਆ ਹੈ। ਤੂੰ ਐਵੇਂ ਹੀ ਪਰਦਾਰਾ ਨਿੰਦਿਆ ਦੇ ਰਸ ਵਿੱਚ ਫਸਿਆ ਜਾ ਰਿਹਾ ਹੈ। ਤੂੰ ਰਾਮ ਭਗਤ ਨਹੀਂ ਕੀਨੀ, ਤੂੰ ਪਰਮਾਤਮਾ ਦੀ ਭਗਤੀ ਕੀਤੀ ਹੀ ਨਹੀਂ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਪਿਆਰੀ ਸੰਗਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣਹਾਰ ਨੇ, ਬਖਸ਼ ਲੈਣਾ, ਅੱਗੇ ਵਾਸਤੇ ਅਸੀਸਾਂ ਦੇਣੀਆਂ। ਬੁਲਾਓ ਗੁਰਬਖਸ਼ੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।